ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਜੰਗਲੀ ਜਾਨਵਰਾਂ ਦਾ ਚਾਰਿਆ ਤੇ ਪਾਣੀ ਦੀ ਤਲਾਸ਼ ਦੇ ਵਿੱਚ ਜੰਗਲਾਂ ਤੋਂ ਭਟਕ ਕੇ ਸ਼ਹਿਰ ਅਤੇ ਪਿੰਡਾਂ ਦੇ ਵੱਲ ਆਉਣ ਦੇ ਨਾਲ ਅਕਸਰ ਹੀ ਹਾਦਸਿਆਂ ਦਾ ਕਾਰਨ ਬਣਨਾ ਆਮ ਗੱਲ ਹੋ ਚੁੱਕੀ ਹੈ। ਇਹਨਾਂ ਹਾਦਸਿਆਂ ਤੋਂ ਬਾਅਦ ਜੰਗਲੀ ਜਾਨਵਰ ਤਾਂ ਮੌਤ ਦਾ ਗ੍ਰਾਸ ਬਣਦੇ ਹੀ ਹਨ, ਪਰ ਇਹਨਾਂ ਜੰਗਲੀ ਜਾਨਵਰਾਂ ਦੇ ਨਾਲ ਟਕਰਾ ਕੇ ਲੋਕਾਂ ਦਾ ਵੀ ਜਾਨੀ ਮਾਲੀ ਨੁਕਸਾਨ ਵੀ ਬਹੁਤ ਹੁੰਦਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ nangal ਦੇ ਕਰੀਬੀ ਪਿੰਡ ਦਬਕੇੜਾ ਤੋਂ, ਜਿੱਥੇ ਕਿ ਜੰਗਲ ਤੋਂ ਭਟਕ ਕੇ ਇੱਕ ਆਇਆ ਸਾਂਬਰ ਨਹਿਰ ਦੇ ਕਿਨਾਰੇ ਪੁੱਜਿਆ ਤਾਂ ਅਵਾਰਾ ਕੁੱਤੇ ਉਸ ਦੇ ਮਗਰ ਲੱਗ ਗਿਆ ਤਾਂ ਆਪਣੇ ਜਾਨ ਬਚਾਉਂਦੇ ਹੋਏ ਤੇਜ਼ ਰਫ਼ਤਾਰ ਦੇ ਨਾਲ ਭੱਜਦਾ ਹੋਇਆ ਸਾਂਬਰ ਨਹਿਰ ਦੇ ਕਿਨਾਰੇ ਲੱਗੀ ਹੋਈ ਲੋਹੇ ਦੀ ਰੇਲਿੰਗ ਦੇ ਵਿੱਚ ਟਕਰਾ ਗਿਆ ਤੇ ਜਿਸ ਦੀ ਮੌਕੇ ਉੱਤੇ ਮੌਤ ਹੋ ਗਈ। ਫਿਲਹਾਲ ਮੌਕੇ ਉੱਤੇ ਪਹੁੰਚੀ ਜੰਗਲੀ ਜੀਵ ਸੁਰੱਖਿਆ ਵਿਭਾਗ ਦੀ ਟੀਮ ਨੇ ਮ੍ਰਿਤਕ ਸਾਂਬਰ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੰਜ ਡਾਕਟਰਾਂ ਦਾ ਪੈਨਲ ਬਣਾ ਕੇ ਮ੍ਰਿਤਕ ਸਾਂਬਰ ਦਾ ਪੋਸਟਮਾਰਟਮ ਕਰਵਾ ਕੇ ਸੈਂਚਰੀ ਦੇ ਵਿੱਚ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਪੋਸਟਮਾਰਟਮ ਕਰਨ ਦੇ ਲਈ ਆਏ ਡਾਕਟਰ ਅਮਨਦੀਪ ਨੇ ਦੱਸਿਆ ਕਿ ਸਾਂਬਰ ਦੇ ਸਿਰ ਅਤੇ ਨੱਕ ਤੇ ਮੂੰਹ ਦੇ ਵਿੱਚ ਸੱਟ ਲੱਗੀ ਸੀ, ਜਿਸ ਕਾਰਨ ਉਸ ਦੀ ਮੌਕੇ ਉੱਤੇ ਮੌਤ ਹੋ ਗਈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਮੌਕੇ ਗੱਲਬਾਤ ਕਰਦੇ ਹੋਏ ਡਾਕਟਰ ਅਮਨਦੀਪ ਸਿੰਘ ਨੇ ਕੀ ਕਿਹਾ ਤੇ ਨਾਲ ਹੀ ਜੰਗਲੀ ਜੀਵ ਸੁਰੱਖਿਆ ਵਿਭਾਗ ਦੇ ਅੰਮ੍ਰਿਤ ਲਾਲ ਦਾ ਕੀ ਕਹਿਣਾ ਹੈ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਸਰ, ਪਿੰਡ ਦਬਕੇੜਾ ਦੇ ਵਿੱਚ ਸਾਡੇ ਰੇਂਜ ਅਫੀਸਰ ਨੂੰ ਅ, ਮ, ਕਿਸੇ ਤੋਂ ਫੋਨ ਗਿਆ ਸੀਗੇ ਵੀ ਉੱਥੇ ਇੱਕ ਸਾਂਭਰ ਨਾ ਜੀ ਤੇ ਜਿਹਦੇ ਪਿੱਛੇ ਕੁੱਤੇ ਕ- ਲੱਗੇ ਹੋਣੇ ਜੀ ਅਵਾਰਾ, ਤੇ ਉਹ ਜਾ ਕੇ ਬੜੀ ਸਪੀਡ ਦੇ ਨਾਲ ਨਾ ਜੀ ਪੁਲ ਦੀ ਰੇਲਿੰਗ ਦੇ ਨਾਲ ਹਿੱਟ ਕਰ ਗਿਆ ਜੀ ਤੇ ਔਨ the spot ਇਹ ਡੈੱਡ ਹੋ ਗਿਆ ਜੀ। ਤੇ ਅਸੀਂ ਮੌਕੇ 'ਤੇ ਜਾ ਕੇ ਉਹਨੂੰ ਕਬਜ਼ੇ 'ਚ ਲਿਆ ਜੀ ਤੇ ਉਹਦੇ ਬਾਅਦ ਜੋ ਵੀ ਇਹਦਾ ਕਾਰਵਾਈ ਹੈ, ਪੋਸਟਮਾਰਟਮ ਵਗੈਰਾ ਕਰਵਾ ਕੇ ਮਹਿਕਮੇ ਦੇ ਰੂਲਾਂ ਦੇ ਹਿਸਾਬ ਨਾਲ ਜੋ ਵੀ ਦਾ ਹੋਊਗਾ ਜੀ ਉਹ ਕਰਾਂਗੇ ਜੀ।
ਕਿੰਨੇ ਕੁ ਸਾਲ ਉਮਰ ਸੀਗੀ ਜੀ? ਤੁਹਾਨੂੰ ਕੀ ਲੱਗਦਾ ਹੈ, ਮਤਲਬ ਜੰਗਲ ਤੋਂ ਆਪ ਹੀ ਆ ਗਿਆ ਜਾਂ ਕਿਵੇਂ?
ਉਮਰ ਤਾਂ ਫੁੱਲੀ ਮਚੋਰ ਹੈ ਜੀ ਇਹ, ਤੇ ਇਹ ਜੰਗਲ ਤੋਂ ਜਿੱਦਾਂ ਅੱਜ ਕੱਲ੍ਹ ਇਹ ਫੂਡ ਦੀ ਤਲਾਸ਼ ਵਿੱਚ ਥੱਲੇ ਨਿਕਲ ਜਾਂਦੇ, ਜਿਹਦੇ ਅਵਾਰਾ ਕੁੱਤੇ ਮ- ਮਗਰ ਲੱਗ ਜਾਂਦੇ ਜੀ ਤੇ ਉਹ ਮਗਰ ਲੱਗ ਗਏ ਜੀ ਤੇ ਸਪੀਡ ਦੇ ਵਿੱਚ ਸੀਗਾ ਜੀ, ਰੇਲਿੰਗ ਦੇ ਨਾਲ ਟਕਰਾਉਣ ਦੇ ਨਾਲ ਇਹ ਜਿਹੜਾ ਡੈੱਡ ਹੋ ਗਿਆ ਜੀ।
ਹੁਣ ਪੋਸਟਮਾਰਟਮ ਕਰਨ ਤੋਂ ਬਾਅਦ ਕੀ ਕੀਤਾ ਜਾਏਗਾ ਜੀ?
ਫਿਰ ਇਹਦਾ ਦਾਹ ਸੰਸਕਾਰ ਹੁੰਦਾ ਸਰ, ਇਹ ਸ਼ਡਿਊਲ ਵਨ ਦਾ ਐਨੀਮਲ ਹੈ ਜੀ ਤੇ ਹੁਣ ਇਹਦਾ ਦਾਹ ਸੰਸਕਾਰ ਹੁੰਦਾ ਸਰ।
ਹਾਂਜੀ, ਮੈਂ ਡਾਕਟਰ ਅਮਨਦੀਪ, ਮੈਂ ਵੈਟਰਨਰੀ ਅਫਸਰ, Department of Animal Husbandry, Government of Punjab. ਅ, ਸਾਨੂੰ ਵਾਈਲਡ ਲਾਈਫ ਡਿਪਾਰਟਮੈਂਟ ਤੋਂ ਸੂਚਨਾ ਮਿਲੀ ਸੀ ਕਿ ਇੱਥੇ ਪਿੰਡ ਦਬਖੇੜੇ ਵਿਖੇ ਇੱਕ ਸਾਂਬਰ ਦੀ ਮੌਤ ਹੋ ਗਈ ਹੈ ਅਚਾਨਕ, ਔਰ ਇੱਥੇ ਆ ਕੇ ਆਪਾਂ ਇਹਦਾ ਪੋਸਟਮਾਰਟਮ ਕੀਤਾ ਹੈ ਔਰ ਇਹਨੂੰ ਹੈਡ ਵਿੱਚ ਔਰ ਨੱਕ ਤੋਂ ਕਾਫੀ ਬਲੀਡਿੰਗ ਹੋਈ, ਇਹਨੂੰ ਮੂੰਹ ਦੇ ਵਿੱਚ ਵੀ ਇੰਜਰੀ ਹੋਈ ਵੀ ਔਰ ਹਾਈਪੋਥਰਮੀਆ ਔਰ ਇੰਜਰੀ ਕਰਕੇ ਇਹਦੀ ਡੈਥ ਹੋ ਗਈ ਹੈ।
ਠੀਕ ਹੈ, ਕਿੰਨੀ ਕੁ ਏਜ ਤੁਹਾਨੂੰ ਲੱਗਦੀ ਹੈ?
ਇਸ ਇਹਦੀ ਏਜ ਲਗਭਗ ਤਿੰਨ ਤੋਂ ਚਾਰ ਸਾਲ ਤੱਕ ਹੈ।